ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਸਾਥੀ ਤੇ ਸਾਡੇ ਕਿਸਾਨ ਤੇ ਇੱਥੇ ਬੈਠੇ ਅਫਸਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਮੋਰਚੇ ਦੇ ਵਿੱਚ ਕਰਨਲ ਬਾਠ ਸਾਹਿਬ ਨਾਲ ਹੋਏ ਪੁਲਿਸ ਤਸ਼ੱਦਦ ਦੇ ਖਿਲਾਫ ਐਸ ਡੀਸੀ ਦਫ਼ਤਰ ਦੇ ਅੱਗੇ ਬੈਠੇ ਹਾਂ। ਪਿਛਲੇ ਬਾਈ ਤਰੀਕ ਤੋਂ ਇਹ ਮੋਰਚਾ ਚੱਲ ਰਿਹਾ ਹੈ ਕਿ ਸਾਡੇ ਕਰਨਲ ਸਾਹਿਬ ਨਾਲ ਇੱਥੇ ਦੀ ਪੁਲਿਸ ਨੇ ਤਸ਼ੱਦਦ ਕੀਤਾ, ਪਰ ਇੱਥੇ ਦਾ ਐਸਐਸਪੀ ਤੇ ਇੱਥੇ ਦਾ ਮਾਨ ਸਾਹਿਬ ਮੁੱਖ ਮੰਤਰੀ ਬਿਲਕੁਲ ਹੀ ਇਸ ਗੱਲ ਤੇ ਧਿਆਨ ਦੇ ਰਿਹਾ। ਉਹੀ ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਪਿਛਲੇ ਸਾਲਾਂ ਦੇ ਵਿੱਚ ਆਪਣੀਆਂ ਰੀਲਾਂ ਦੇ ਵਿੱਚ ਵੀ ਆ ਘੋੜੀ ਤੇ ਜਾਂਦੇ ਨੇ ਭੁੱਕੀ ਵੇਚਦੇ ਤੇ ਪਿੱਛੇ ਪੁਲਿਸ ਲਾ ਲਓ, ਕਹਿੰਦੇ ਦਸ ਦਸ ਰੁਪਏ ਸਿੱਟੀ ਜਾਓ, ਪੁਲਿਸ ਪਿੱਛੇ ਰਹਿ ਜਾਂਦੀ ਹੁੰਦੀ ਹੈ। ਇਹ ਇਸ ਤਰ੍ਹਾਂ ਦੇ ਬਦਨਾਮ ਕਰਦਾ ਸੀਗਾ ਪੁਲਿਸ ਨੂੰ। ਅੱਜ ਉਹੀ ਪੁਲਿਸ ਇਹਦੀ ਚਹੇਤੀ ਬਣ ਗਈ ਤੇ ਇੱਥੇ ਸਾਡੇ ਨੌਜਵਾਨਾਂ ਤੇ ਉਹ ਅਤਿਆਚਾਰ ਕਰਦੀ ਹੈਗੀ। ਇਸ ਕਰਕੇ ਭਰਾਵੋ ਤੁਹਾਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੀ ਇਹ ਪੰਜਾਬ ਪੁਲਿਸ ਹੈ, ਆਪਾਂ ਸਾਰੀ ਨੂੰ ਇਹ ਇੱਕ ਨਿਗਾਹ ਨਾਲ ਨਹੀਂ ਦੇਖ ਸਕਦੇ। ਇਹਦੇ ਵਿੱਚ ਬਹੁਤ ਲੋਕ ਚੰਗੇ ਵੀ ਨੇਗੇ, ਇਹਦੀ ਉਦਾਹਰਨ ਹੈ ਆਪਣੇ ਕੋਲੇ, ਕਿਉਂਕਿ ਅਸੀਂ ਜੇਲ੍ਹ ਦੇ ਵਿੱਚ ਨੌਕਰੀ ਕੀਤੀ ਹੈ। ਜਦੋਂ ਅਸੀਂ ਜੇਲ੍ਹ ਦੇ ਵਿੱਚ ਨੌਕਰੀ ਕਰਦੇ ਸੀ, ਮੈਂ ਉਸ ਏਐਸਆਈ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਦੋਂ ਅਸੀਂ ਸੰਗਰੂਰ ਦਸ ਵਾਰਡ ਦੇ ਵਿੱਚ ਡਿਊਟੀ ਕਰ ਰਹੇ ਹਾਂ ਤਾਂ ਉੱਥੇ ਉਹ ਕਰਨਲ ਉਹ ਏਐਸਆਈ ਸਾਹਿਬ ਮੇਰੇ ਨਾਲ ਡਿਊਟੀ ਬੈਠਾ ਜੇਲ੍ਹ ਦੇ ਵਿੱਚ। ਮੈਂ ਉਹਨੂੰ ਕਿਹਾ ਵੀ ਜਨਾਬ ਕਿਵੇਂ ਤੁਸੀਂ ਐ ਬੈਠੇ ਹੋ? ਰੋਣ ਲੱਗ ਗਿਆ। ਮੈਂ ਗੱਲ ਕੀ ਹੋ ਗਈ ਦੱਸੋ। ਕਹਿੰਦਾ ਬਲਵਿੰਦਰ ਸਿੰਘ ਜੀ, ਕਹਿੰਦਾ ਮੇਰੇ ਇੱਕ ਬੇਟਾ ਸੀ, ਇੱਕ ਤਿੰਨ ਮਹੀਨੇ ਹੋਏ ਸੀ ਵਿਆਹ ਹੋਏ ਨੂੰ, ਕਹਿੰਦਾ ਇੰਨੀਆਂ ਲੋਕਾਂ ਨਾਲ ਇੰਨਾ ਕੁਛ ਅਤਿਆਚਾਰ ਕੀਤਾ ਲੋਕਾਂ ਦੇ, ਕਹਿੰਦਾ ਤਿੰਨ ਮਹੀਨੇ ਹੋਏ ਸੀ ਵਿਆਹ ਨੂੰ, ਕਹਿੰਦਾ ਆਤਮ ਹੱਤਿਆ ਕਰ ਗਿਆ, ਪੱਖੇ ਨਾਲ ਲਟਕ ਕੇ ਫਾਹਾ ਲੈ ਗਿਆ। ਮਤਲਬ ਇਸ ਤਰ੍ਹਾਂ ਦੇ ਜਿਹੜੇ ਉਹ ਆਪਣੇ ਆਪ ਕਹਿ ਰਿਹਾ ਸੀਗਾ ਵੀ ਮੈਂ ਲੋਕਾਂ ਨਾਲ ਕੀਤਾ ਤਾਂ ਮੇਰੇ ਨਾਲ ਭੁਗਤ ਰਹੀ ਹੈ। ਉੱਥੇ ਹੋਰ ਸੀ ਇੱਕ ਸ਼ਰਮਾ ਜੀ ਜੇਲ੍ਹ ਦੇ ਵਿੱਚ ਸੰਗਰੂਰ, ਜਿਹੜਾ ਮੈਂ ਇਮਾਨਦਾਰੀ ਦੀ ਗੱਲ ਕਰਦਾ ਵੀ ਇਹ ਪੁਲਿਸ ਰਿਸ਼ਵਤ ਲੈਂਦੀ ਹੈ, ਇਹ ਪੁਲਿਸ ਇੱਥੇ ਅਤਿਆਚਾਰ ਕਰਦੀ ਹੈ। ਉਹ ਸ਼ਰਮਾ ਜੀ ਇੰਨੇ ਇਮਾਨਦਾਰ ਸੀਗੇ ਵੀ ਅੰਦਰੋਂ ਜੇਲ੍ਹ ਦਾ ਇੱਕ ਪਾਣੀ ਦਾ ਗਲਾਸ ਨਹੀਂ ਪੀਂਦੇ ਸੀਗੇ ਤੇ ਕਿਸੇ ਤੋਂ ਰਿਸ਼ਵਤ ਲੈਣੀ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਕਰਕੇ ਮਾਨ ਸਾਹਿਬ ਜਿਹੜਾ ਤੂੰ ਇਹ ਕਹਿਣਾ ਵੀ ਇੱਥੇ ਕਰਨਲ ਸਾਹਿਬ ਦੇ ਬੇਟਾ ਤੇ ਕਰਨਲ ਸਾਹਿਬ ਉੱਥੇ ਬੈਠ ਕੇ ਕਹਿੰਦਾ ਦਾਰੂ ਪੀ ਰਹੇ ਸੀਗੇ, ਵੀ ਉਹ ਅਸੀਂ ਸਾਡੇ ਬਾਰਾਂ ਬੰਦੇ ਉਹਨਾਂ ਨੇ ਉਹਨਾਂ ਨੇ ਘਸੁੰਨ ਮਾਰਿਆ, ਉਹਨੂੰ ਕੁੱਟਤਾ। ਇਹ ਤਾਂ ਉਹ ਗੱਲ ਕੀਤੀ ਹੈ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜੌਨ ਪਿੰਡ ਦੇ ਵਿੱਚ ਆਪਾਂ ਜ਼ਮੀਨੀ ਘੋਲ ਲੜਿਆ, ਉੱਥੇ ਢਾਈ ਸੌ ਪੁਲਿਸ ਵਾਲਾ ਸੀਗਾ ਤੇ ਸਾਡੇ ਪਿੰਡ ਜਿਉਂ ਦੇ ਬਾਰਾਂ ਨੌਜਵਾਨ ਉੱਥੇ ਡੀਐਸਪੀ ਦੀ ਬਾਂਹ ਟੁੱਟੀ ਹੈ। ਡੀਐਸਪੀ ਪਤਾ ਕੀ ਕਹਿੰਦਾ? ਕਹਿੰਦਾ ਇਹ ਬਾਰਾਂ ਨੌਜਵਾਨਾਂ ਨੇ ਜਿਹੜੇ ਕਿਸਾਨ ਸੀਗੇ, ਕਹਿੰਦਾ ਸਾਡੇ ਢਾਈ ਸੌ ਬੰਦੇ ਦੇ ਭਾਰੂ ਪੈ ਗਏ ਤੇ ਮੇਰੀ ਬਾਂਹ ਤੋੜਤੀ। ਆ ਇਸ ਤਰ੍ਹਾਂ ਦੀਆਂ ਇਹ ਕਰਤੂਤਾਂ ਕਰਦੇ ਨੇ। ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਆ ਭਰਾਵੋ ਵੀ ਜਦੋਂ ਤੱਕ ਇਹ ਲੜਾਈ ਚੱਲੂਗੀ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਅਗਵਾਈ ਦੇ ਵਿੱਚ ਇਹ ਮੋਰਚਾ ਚੱਲ ਰਿਹਾ। ਅਸੀਂ ਸਾਡੀ ਭੈਣ ਇੱਥੇ ਬੈਠੇ ਕਰਨ ਸਾਹਿਬ ਦੇ ਬੈਫ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਮਰਦੇ ਦਮ ਤੱਕ ਅਸੀਂ ਤੁਹਾਡੇ ਨਾਲ ਖੜਾਂਗੇ, ਕਿਉਂਕਿ ਸਮੇਂ ਦੀ ਘਾਟ ਹੈ। ਸਟੇਟ ਸੈਕਟਰੀ ਸਾਹਿਬ ਖੜੇ ਹੋ ਗਏ। ਇਸ ਕਰਕੇ ਤੁਹਾਨੂੰ ਕਹਿੰਦੇ ਆ, ਜਿਹੜਾ ਜਿਹੜਾ ਸਮਾਣੇ ਦਾ ਐਸਐਚਓ ਇਹ ਕਹਿੰਦਾ ਵੀ ਮੈਂ ਤਾਂ ਗਿਆ ਸੀ ਉੱਥੇ ਵੀ ਮੈਨੂੰ ਖਬਰ ਮਿਲੀ ਸੀਗੀ ਵੀ ਉੱਥੇ ਨਸ਼ਾ ਤਸਕਰ ਆਏ ਨੇ। ਨਸ਼ਾ ਤਸਕਰ ਫਿਰ ਤੂੰ ਨਹਿਰ ਤੋਂ ਭਾਖੜਾ ਤੋਂ ਹੂਟਰ ਵਜਾਉਂਦਾ ਆ, ਜੇ ਨਸ਼ਾ ਤਸਕਰ ਤੂੰ ਫੜਨੇ ਸੀਗੇ ਫਿਰ ਹੂਟਰ ਕਿਉਂ ਵਜਾਉਣਾ ਆ? ਇਹਨਾਂ ਦਾ ਵਕੀਲ ਸਾਹਿਬ ਕਹਿੰਦਾ, ਜਿਹੜੇ ਕਹਿੰਦੇ ਸਕੇ ਭਰਾ ਦੋ ਵਕੀਲ ਨੇ, ਉਹ ਇਹੀ ਜਿਹੀਆਂ ਵਕੀਲ ਸਾਹਿਬ ਨੂੰ ਅਸੀਂ ਕਹਿੰਦੇ ਆ ਉਹ ਰੱਬ ਨੂੰ ਜਾਨ ਦੇਣੀ ਹੈ, ਕੋਈ ਸੱਚ ਦੀ ਗੱਲ ਕਰ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਉਹ ਚਾਰੇ ਇੰਸਪੈਕਟਰਾਂ ਨੂੰ ਵੀ ਤੁਹਾਡੀ ਜਿਹੜੀ ਇਹ ਕਿਸਮਤ ਹੈ ਬਹੁਤ ਚੰਗੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀ ਸਿਖਲਾਈ ਯੂਨਿਟ ਨੇ ਜਦੋਂ ਬੀਕਾਨੇਰ ਸਟੇਸ਼ਨ ਤੇ ਇੱਕ ਸਾਡੇ ਨੌਜਵਾਨ ਛੁੱਟੀ ਆਉਂਦੇ ਸਮੇਂ ਉਹਦੀ ਔਰਤ ਨਾਲ ਤੇ ਉਹਦੇ ਨਾਲ ਬਦਸਲੂਕੀ ਕੀਤੀ ਸੀ ਤੇ ਪੂਰੀ ਯੂਨਿਟ ਆਈ ਸੀਗੀ, ਉਹ ਸਟੇਸ਼ਨ ਤੋੜਿਆ। ਤੇ ਇਸੇ ਤਰ੍ਹਾਂ ਪਠਾਨਕੋਟ ਦੇ ਵਿੱਚ ਸੇ ਸਿਖਲਾਈ ਦੇ ਵਿੱਚ ਐਸੇ ਤਰ੍ਹਾਂ ਕਰੂਰਤਾ ਹੋਈ ਸੀ, ਇੱਕ ਨੌਜਵਾਨ ਬਾਜ਼ਾਰ ਦੇ ਵਿੱਚ ਉਹਦੀ ਔਰਤ ਨਾਲ ਬਦਸਲੂਕੀ ਕੀਤੀ ਪੁਲਿਸ ਨੇ। ਤੇ ਅੱਜ ਪੁੱਛ ਲਓ ਪਠਾਨਕੋਟ ਦਾ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਹੈ, ਅੱਜ ਵੀ ਕਹਿੰਦਾ ਵੀ ਕਿਤੇ ਸਿਖਲਾਈ ਵਾਲੇ। ਇਸ ਕਰਕੇ ਤੇਰੀ ਕਿਸਮਤ ਚੰਗੀ ਹੈ ਵੀ ਇਹ ਬਾਠ ਸਾਹਿਬ ਅੱਜ ਯੂਨਿਟ ਦੀ ਕਮਾਂਡ ਨਹੀਂ ਕਰ ਰਹੇ ਸੀਗੇ। ਜੇ ਕਿਤੇ ਯੂਨਿਟ ਦੀ ਕਮਾਂਡ ਕਰ ਰਹੇ ਹੁੰਦੇ ਤਾਂ ਤੈਨੂੰ ਦੱਸ ਦਿੰਦੇ ਵੀ ਫੌਜ ਕੀ ਹੁੰਦੀ ਹੈ। ਦੱਸਾਂਗੇ ਤੈਨੂੰ ਹੁਣ ਵੀ। ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਆ ਭਰਾਵੋ ਵੀ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।